ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਣੇ ਕੋਲੇ ਪਈਆਂ ਸੀ ਜੀ ਪੁਰਾਣੀਆਂ ਸ਼ਰਟਾਂ। ਆਪਾਂ ਤੁਹਾਨੂੰ ਇਹਨਾਂ ਦਾ ਬਹੁਤ ਹੀ ਕੁਝ ਬਣਾ ਕੇ ਦਿਖਾਉਂਦੇ ਆ ਜੀ। ਕਮ ਸੇ ਕਮ ਤਿੰਨ ਚਾਰ ਚੀਜ਼ਾਂ ਆਪਾਂ ਤੁਹਾਨੂੰ ਇਹੋ ਜਿਹੀਆਂ ਬਣਾ ਕੇ ਦਿਖਾਉਂਦੇ ਆ ਜਿਹੜੀਆਂ ਕਿ ਆਪਣੇ ਬਹੁਤ ਹੀ ਕੰਮ ਆਉਣਗੀਆਂ। ਦੇਖੋ, ਜਿਹੜੀਆਂ ਸ਼ਰਟਾਂ ਹੁੰਦੀਆਂ ਤਕਰੀਬਨ ਹਰ ਇੱਕ ਦੇ ਘਰੇ ਪਈਆਂ ਹੁੰਦੀਆਂ ਜੀ। ਕਈ ਵਾਰ ਅਗਲੇ ਦੇ ਉੱਚੀਆਂ ਹੋ ਜਾਂਦੀਆਂ ਨੇ, ਕਈ ਵਾਰ ਕਲਰ ਫੇਡ ਹੋ ਜਾਂਦਾ ਤੇ ਆਪਾਂ ਬੇਕਾਰ ਕਰਕੇ ਸਿੱਟ ਦਿੰਨੇ ਆ। ਅੱਜ ਆਪਾਂ ਇਹਨਾਂ ਤੋਂ ਕੰਮ ਲਵਾਂਗੇ। ਦੇਖੋ, ਆਪਣੇ ਕੋਲੇ ਇਹ ਹਾਫ ਬਾਜੂ ਵਾਲੀ ਸ਼ਰਟ ਹੈ ਜਿਹਦਾ ਆਪਾਂ ਵਰਤ ਰਹੇ ਹਾਂਗੇ ਤੇ ਨੀਚੋਂ ਵੀ ਆਪਾਂ ਦੇਖੋ ਇਹਨੂੰ ਸਾਈਡਾਂ ਤੋਂ ਆਪਾਂ ਕੱਟਤੀ ਬਾਜੂ ਕਰਕੇ ਆਪਾਂ ਕਾਟ ਪਾਈ ਹੁੰਦੀ ਹੈ, ਬਿਲਕੁਲ ਸਿੱਧੀ ਸਿੱਧੀ ਕੱਟੀ ਹੈ। ਨੀਚੇ ਵੀ ਗਲਾਈ ਦਿੱਤੀ ਸੀ, ਇਸ ਤੋਂ ਵੀ ਆਪਾਂ ਬਿਲਕੁਲ ਸਿੱਧੀ ਸਿੱਧੀ ਕੱਟ ਲਈ। ਤੇ ਦੇਖੋ, ਸਾਈਡਾਂ ਤੇ ਆਪਾਂ ਤਿੰਨ ਤਿੰਨ ਇੰਚ ਦੇ ਟੱਕ ਲਾਏ ਨੇ ਜੀ, ਤਿੰਨ ਇੰਚ ਚੌੜਾ ਤੇ ਤਿੰਨ ਇੰਚ ਲੰਬਾ। ਚੌਰਸ ਪੀਸ ਆਪਾਂ ਕੱਢ ਦਾਂਗੇ ਤੇ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਕੱਢ ਦਾਂਗੇ। ਦੇਖੋ, ਉੱਪਰ ਆਪਾਂ ਕਾਲਰ ਬਿਲਕੁਲ ਇਸ ਤਰ੍ਹਾਂ ਹੀ ਰੱਖਾਂਗੇ, ਉੱਪਰ ਕਾਲਰਾਂ ਕੋਲੋਂ ਆਪਾਂ ਕੁਛ ਨਹੀਂ ਇਹਦਾ ਕਰਦੇ। ਇਹ ਆਪਾਂ ਬਣਾ ਰਹੇ ਹਾਂ ਜੀ ਕੱਪੜਿਆਂ ਵਾਸਤੇ। ਇਹ ਬਹੁਤ ਹੀ ਵਧੀਆ ਇੱਕ ਚੀਜ਼ ਬਣ ਕੇ ਤਿਆਰ ਹੋਊਗੀ ਤੇ ਆਪਾਂ ਤੁਹਾਨੂੰ ਬਾਅਦ ਚ ਵਰਤ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੇ ਬਣਾਉਂਦੇ ਆ ਇਹ ਚੀਜ਼ਾਂ ਜਿਹੜੀਆਂ ਆਪਾਂ ਬਣਾ ਰਹੇ ਹਾਂਗੇ। ਦੇਖੋ, ਸਾਈਡਾਂ ਵਾਲੀ ਸੀਨ ਲਾਵਾਂਗੇ ਤੇ ਨੀਚੇ ਵਾਲੀ ਸੀਨ ਲਾਵਾਂਗੇ, ਤਿੰਨ ਸੀਨਾਂ ਆਪਾਂ ਲਾਉਣੀਆਂ ਜੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੇ ਟੱਕ ਲਾਏ ਨੇ ਇਹਨੂੰ ਐ ਸੈਂਟਰ 'ਚ ਸੀਨ ਕਰਕੇ ਤੇ ਆਪਾਂ ਇੱਥੋਂ ਸਾਈਡਾਂ ਵਾਲੀਆਂ ਸਿਲਾਈਆਂ ਕਰ ਦਾਂਗੇ ਜੀ। ਲਓ ਜੀ, ਇਹ ਆਪਣੀ ਬਣ ਕੇ ਤਿਆਰ ਹੋ ਗਿਆ ਤੇ ਬਾਅਦ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਇਹਨੂੰ ਕਿਵੇਂ ਵਰਤਾਂਗੇ। ਸਿਰਫ ਦੇਖ ਲਓ, ਦੋ ਤਿੰਨ ਸੀਨਾਂ ਹੀ ਲੱਗੀਆਂ ਗੀਆਂ, ਹੋਰ ਆਪਾਂ ਇਹ ਤੋਂ ਕੋਈ ਮਤਲਬ ਕਿ ਇਹਦੇ ਵਿੱਚ ਬਾਹਲੀ ਮਿਹਨਤ ਨਹੀਂ ਹੋਈ ਤੇ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਗਿਆ। ਤੇ ਬੇਕਾਰ ਸ਼ਰਟ ਪਈ ਸੀ ਤੇ ਇਸ ਕਰਕੇ ਆਪਣਾ ਇਹ ਬਹੁਤ ਹੀ ਵਧੀਆ ਇੱਕ ਬੈਗ ਟਾਈਪ ਬਣ ਕੇ ਤਿਆਰ ਹੋ ਜੂ। ਮੈਂ ਤੁਹਾਨੂੰ ਵਰਤ ਕੇ ਦਿਖਾਉਂਗੀ ਕਿ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਆਂਗੇ। ਫਿਲਹਾਲ ਆਪਾਂ ਸਾਰੀਆਂ ਚੀਜ਼ਾਂ ਬਣਾ ਲੈਂਦੇ ਹਾਂ ਜੀ ਤੇ ਉਸ ਤੋਂ ਬਾਅਦ ਆਪਾਂ ਵਰਤਾਂਗੇ। ਲੋ ਜੀ, ਦੇਖੋ, ਇਹ ਆਪਣਾ ਪੰਜ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਜੀ। ਆਪਾਂ ਇਸਨੂੰ ਸਾਈਡ ਤੇ ਰੱਖ ਦਿੰਦੇ ਹਾਂ। ਇਸੇ ਤਰ੍ਹਾਂ ਆਪਣੀ ਜਿਹੜੀ ਦੂਸਰੀ ਸ਼ਰਟ ਹੈ, ਇਹਦੇ ਬਾਜੂ ਲੱਗੀਆਂ ਹੋਈਆਂ ਸੀਗੀਆਂ। ਅੱਜ ਆਪਾਂ ਇਹਦਾ ਵੀ ਇੱਕ ਬਹੁਤ ਹੀ ਵਧੀਆ ਵਰਤ ਕੇ ਦਿਖਾਉਂਦੇ ਹਾਂ ਆਪਾਂ ਇਹਦਾ ਕੀ ਬਣਾ ਸਕਦੇ ਹਾਂ ਜੀ। ਦੇਖੋ, ਸਾਈਡ ਤੇ ਪਹਿਲਾਂ ਆਪਾਂ ਇਸੇ ਤਰ੍ਹਾਂ ਹੀ ਕੱਟਾਂਗੇ ਇਹਨੂੰ ਤੇ ਉੱਪਰੋਂ ਆਪਾਂ ਕਾਲਰ ਦੇ ਕੋਲੋਂ ਨੀਚੋਂ ਕੱਟ ਲਾਂਗੇ ਜਿੱਥੇ ਕਿ ਬਾਜੂ ਦੀ ਕਾਟ ਪਾਈ ਹੁੰਦੀ ਹੈ। ਇਹਦਾ ਆਪਾਂ ਬਾਹਾਂ ਤੋਂ ਵੱਖਰੇ ਵੱਖਰੇ ਕੰਮ ਲਵਾਂਗੇ ਤੇ ਜਿਹੜੇ ਸੈਂਟਰ ਵਾਲੇ ਪੀਸ ਤੇ ਇਹ ਤੋਂ ਆਪਾਂ ਵੱਖਰਾ। ਇਹਨੂੰ ਆਪਾਂ ਕੋਈ ਵੀ ਚੀਜ਼ ਇਹਦੀ ਵੇਸਟ ਨਹੀਂ ਜਾਣ ਦਿੰਦੇ ਜੀ। ਇਹਦੀਆਂ ਆਪਾਂ ਤਿੰਨ ਚੀਜ਼ਾਂ ਬਣਾ ਕੇ ਦਿਖਾਵਾਂਗੇ। ਲਓ ਜੀ, ਨੀਚੇ ਮੇਰੇ ਕੋਲੇ ਦੇਖੋ, ਜਿਵੇਂ ਆਪਣੇ ਕੋਲ ਇੱਕ ਸ਼ੀਟ ਪਈ ਸੀ, ਤੁਸੀਂ ਚਾਹੋ ਤਾਂ ਸਪੰਜ ਜਾਂ ਬੋਰੀ ਕੁਝ ਵੀ ਪਾ ਸਕਦੇ ਹੋ ਤੇ ਉੱਪਰ ਲਾਇਆ ਜੀ ਆਪਾਂ ਇੱਕ ਐਕਸਟਰਾ ਕੱਪੜਾ। ਸੈਂਟਰ ਦੇ ਵਿੱਚ ਆਪਾਂ ਰੱਖੀ ਜੀ ਸ਼ੀਟ ਤੇ ਉੱਪਰ ਨੀਚੇ ਕੱਪੜਾ ਲਗਾਇਆ ਤੇ ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਟੱਕ। ਸਾਈਡਾਂ ਤੇ ਆਪਾਂ ਚਾਰੋਂ ਪਾਸੇ ਟੱਕ ਲਾ ਲੈਣੇ ਜੀ ਤਿੰਨ ਤਿੰਨ ਇੰਚ ਦੇ। ਦੇਖੋ, ਤੁਸੀਂ ਇਹ ਚਾਰ ਇੰਚ ਦਾ ਵੀ ਲਾ ਸਕਦੇ ਹੋ, ਤਿੰਨ ਇੰਚ ਦਾ ਵੀ ਲਾ ਸਕਦੇ ਹੋ, ਵੱਡਾ ਤੁਹਾਡੇ ਕੋਲੇ ਪੀਸ ਆਪਾਂ ਪੰਜ ਇੰਚ ਦਾ ਵੀ ਲਾ ਸਕਦੇ ਹਾਂ। ਜਿਸ ਨਾਲ ਜਿਸ ਹਿਸਾਬ ਨਾਲ ਟੱਕ ਲੱਗਣਗੇ ਉਸੇ ਹਿਸਾਬ ਨਾਲ ਇਹਦੀ ਲੈਂਥ ਉੱਪਰ ਨੂੰ ਵਧੂਗੀ। ਦੇਖੋ ਜੀ, ਜਿਸ ਹਿਸਾਬ ਨਾਲ ਮੇਰੇ ਲਈ ਕੱਪੜਾ ਸੀ ਉਸ ਹਿਸਾਬ ਨਾਲ ਮੈਂ ਤਿੰਨ ਤਿੰਨ ਇੰਚ ਦੇ ਟੱਕ ਲਾਏ ਨੇ ਜੀ ਤੇ ਕੱਟੇ ਆ ਚਾਰੋਂ ਪਾਸੇ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਸੀਨਾ ਲਾ ਕੇ ਜੋੜ ਦਾਂਗੇ।
ਲਓ ਜੀ, ਆਪਾਂ ਜੋੜਤੀਆਂ। ਦੇਖੋ, ਜੇ ਚਾਹੀਏ ਤਾਂ ਆਪਾਂ ਮਤਲਬ ਕਿ ਇਹਨੂੰ ਓਪਨ ਹੀ ਰੱਖ ਸਕਦੇ ਹਾਂ ਜੀ, ਉੱਪਰ ਪਾਈਪਿੰਗ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਸੀਨਾਂ ਲਾਈਆਂ, ਇਹਨੂੰ ਫਿਨਿਸ਼ ਕਰਦੇ ਹਾਂ, ਸਫਾਈ ਆਊਗੀ। ਆਪਾਂ ਛੋਟੇ ਛੋਟੇ ਨਾ ਪਾਈਪਿੰਗ ਦੀ ਤਰ੍ਹਾਂ ਇਹਦੇ ਉੱਤੇ ਲੀਰਾਂ ਲਾਵਾਂਗੇ। ਤੇ ਦੇਖੋ, ਜੇ ਚਾਹੀਏ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਸਕਦੇ ਹਾਂ ਜੀ, ਇਹਦੇ ਵਿੱਚ ਆਪਾਂ ਕੁਝ ਵੀ ਪਾ ਸਕਦੇ ਹਾਂ। ਜਿਵੇਂ ਦੇਖੋ ਬੱਚੇ, ਛੋਟੇ ਬੱਚੇ ਹੁੰਦੇ ਆ, ਛੋਟੇ ਬੱਚਿਆਂ ਦੇ ਕੱਪੜੇ ਪਾ ਸਕਦੇ ਹਾਂ, ਜਾਂ ਆਪਣੇ ਘਰੇ ਦੇਖੋ ਬੱਚੇ, ਛੋਟੇ ਬੱਚਿਆਂ ਦੇ ਖਿਡੌਣੇ ਹੁੰਦੇ ਨੇ ਕਾਫੀ ਸਾਰੇ, ਇੱਧਰ ਉੱਧਰ ਫਿਰਦੇ ਰਹਿੰਦੇ ਨੇਗੇ ਸਾਰੇ ਘਰ 'ਚ, ਮਤਲਬ ਕਿ ਬੱਚੇ ਇੱਧਰ ਉੱਧਰ ਖਿਲਾਰ ਦਿੰਦੇ ਆ। ਇਸ ਕਰਕੇ ਆਪਾਂ ਉਹ ਵੀ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ। ਕੋਈ ਵੀ ਚੀਜ਼ ਦੇਖੋ, ਆਪਾਂ ਰੁਮਾਲਾਂ, ਜਰਾਬਾਂ ਜੋ ਵੀ ਆਪਾਂ ਪਾਉਣਾ ਚਾਹੀਏ, ਆਪਾਂ ਇਹਦੇ ਵਿੱਚ ਉਹ ਪਾ ਸਕਦੇ ਹਾਂ ਜੀ। ਪਰ ਮੈਂ ਦੇਖੋ ਇਹਦੇ ਉੱਤੇ ਜਿਹੜੇ ਆਪਣੇ ਕੋਲੇ ਬਟਨ ਪਏ ਸੀ, ਬਟਨ ਵਾਲਾ ਉੱਪਰਲਾ ਪੀਸ ਸੀ, ਆਪਾਂ ਇਹਦੇ ਉੱਤੇ ਉਹ ਲਗਾਵਾਂਗੇ ਤਾਂ ਜੋ ਇਹ ਉੱਪਰੋਂ ਵੀ ਕਵਰ ਹੋ ਜੇ। ਸਭ ਤੋਂ ਪਹਿਲਾਂ ਮੈਂ ਦੋ ਸਾਈਡਾਂ ਇਹਦੀਆਂ ਨਾਪ ਲਈਆਂ, ਲੰਬਾਈ ਤੇ ਚੌੜਾਈ। ਦੇਖੋ, ਇਸ ਹਿਸਾਬ ਨਾਲ ਆਪਾਂ ਦੋ ਪੀਸ ਲੰਬਾਈ ਦੇ ਤੇ ਦੋ ਪੀਸ ਚੌੜਾਈ ਦੇ ਹਿਸਾਬ ਨਾਲ ਆਪਾਂ ਪੀਸ ਕੱਟਾਂਗੇ ਚਾਰ, ਚਾਰੇ ਪੀਸੇ। ਤੇ ਲਓ ਜੀ, ਆਪਾਂ ਪਹਿਲਾਂ ਪੀਸ ਕੱਟ ਲੈਂਦੇ ਆਂਗੇ। ਤੇ ਆਪਾਂ ਇੱਕ ਤਾਂ ਆਪਣੇ ਕੋਲੇ ਬਟਨਾਂ ਵਾਲੀ ਫੱਟੀ ਪਈ ਹੈ ਜੀ, ਇੱਕ ਆਪਣੇ ਕੋਲੇ ਜਿਹਦੇ ਉੱਤੇ ਕਾਜ ਕੀਤੇ ਨੇ ਉਹ ਵਾਲੀ। ਆਪਾਂ ਦੋਨੇ ਸਾਈਡਾਂ ਤੇ ਇਸ ਤਰ੍ਹਾਂ ਹੀ ਫੱਟੀਆਂ ਲਗਾਵਾਂਗੇ। ਸੌਰੀ, ਮੈਂ ਤੁਹਾਨੂੰ ਚਾਰ ਕਹਿਤੀਆਂ, ਪਰ ਆਪਾਂ ਦੋ ਲਗਾਵਾਂਗੇ। ਲਓ ਜੀ, ਇੱਕ ਸਾਈਡ ਆਪਾਂ ਇੱਧਰ ਲਗਾਤੀ ਤੇ ਦੂਜੀ ਸਾਈਡ ਆਪਾਂ ਇੱਧਰ ਲਗਾਤੀ। ਦੇਖੋ, ਇਹ ਆਪਣੇ ਇਸ ਤਰ੍ਹਾਂ ਹੀ ਬਟਨਾਂ ਵਾਲੀ ਬਣ ਜਾਊਗਾ ਤੇ ਉੱਪਰੋਂ ਕਵਰ ਵੀ ਹੋ ਜਾਊਗਾ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਪੁੱਠਾ ਕਰਕੇ ਜਿਹੜੇ ਆਪਾਂ ਫੱਟੀ ਲਗਾਈ ਹੈ ਬਟਨਾਂ ਵਾਲੀ ਤੇ ਕਾਜ ਵਾਲੀ, ਇੱਕ ਇੱਕ ਬਟਨ ਆਪਾਂ ਸਾਈਡ ਤੇ ਲਾ ਕੇ ਇਸ ਤਰ੍ਹਾਂ, ਤੇ ਫਿਰ ਆਪਾਂ ਸਾਈਡ ਵਾਲੀ ਸੀਨ ਲਗਾ ਦਾਂਗੇ। ਇਹਦੇ ਨਾਲ ਅਟੈਚ ਹੋ ਜਾਣਗੇ ਦੋਨੇ ਸਾਈਡਾਂ। ਚਾਰੇ ਸਾਈਡਾਂ ਆਪਣੀਆਂ ਕੰਪਲੀਟ ਹੋ ਗਈਆਂ ਜੀ। ਹੁਣ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾ ਦਿੰਦੀ ਹਾਂ। ਦੇਖੋ, ਇਸ ਤਰ੍ਹਾਂ ਸਿੱਧਾ ਕਰਕੇ। ਲਓ ਜੀ, ਆਪਣਾ ਇਹ ਵੀ ਬਣ ਕੇ ਤਿਆਰ ਹੋ ਗਿਆ। ਦੇਖੋ, ਹੁਣ ਉੱਪਰੋਂ ਕਵਰ ਵੀ ਹੋ ਗਿਆ, ਕੁਛ ਮਰਜ਼ੀ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਜਿਹੜੇ ਆਪਣੇ ਕੋਲੇ ਬਾਜੂ ਸੀ, ਆਪਾਂ ਉਹਦੀਆਂ ਵੀ ਅਲੱਗ-ਅਲੱਗ ਚੀਜ਼ਾਂ ਬਣਾਉਂਦੇ ਹਾਂ। ਲਓ ਜੀ, ਦੇਖੋ, ਆਪਾਂ ਚੀਜ਼ ਪਾ ਕੇ ਇਹਦੇ ਵਿੱਚ ਬਟਨ ਡਾ ਕੇ ਕਿਵੇਂ ਮਰਜ਼ੀ ਰੱਖ ਸਕਦੇ ਹਾਂ ਜੀ। ਤੇ ਹੁਣ ਆਪਣੇ ਕੋਲੇ ਪਈ ਸੀ ਜੀ ਬਾਜੂ, ਉੱਪਰੋਂ ਆਪਾਂ ਜਿਹੜੀ ਕਾਟ ਪਾਈ ਹੋਈ ਆ ਉਹ ਕੱਟਤੀ, ਤੇ ਨੀਚੇ ਜਿੱਥੇ ਕਫ ਲੱਗਿਆ ਹੁੰਦਾ, ਸੀਨ ਲੱਗੀ ਹੁੰਦੀ ਆ, ਉਹ ਵੀ ਆਪਾਂ ਕੱਟਤੀ। ਸੈਂਟਰ ਸੈਂਟਰ ਵਿੱਚੋਂ ਆਪਾਂ ਇਹ ਬਾਜੂ ਲੈਤੀ ਹੈ ਜੀ। ਆਪਾਂ ਦੇਖੋ ਨੀਚੇ ਥੋੜਾ ਜਿਹਾ ਫੋਲਡ ਕਰ ਦਾਂਗੇ ਤੇ ਉੱਪਰੋਂ ਥੋੜਾ ਜਿਹਾ ਵੱਧ ਫੋਲਡ ਕਰਾਂਗੇ। ਨੀਚੋਂ ਫੋਲਡ ਕਰ ਲਿਆ, ਉੱਪਰੋਂ ਥੋੜਾ ਚੌੜਾ ਫੋਲਡ ਕਰ ਲਿਆ। ਉੱਪਰਲੀ ਸਾਈਡ ਤੇ ਆਪਾਂ ਇੱਕ ਡੋਰੀ ਪਾਵਾਂਗੇ ਤੇ ਨੀਚੇ ਸਾਈਡ ਤੇ ਬਿਲਕੁਲ ਬਰੀਕ ਵਾਲੀ ਲਾਸਟਿਕ ਪਾਵਾਂਗੇ। ਅੰਦਰਲੀ ਸਾਈਡ ਤੇ ਥੋੜੀ ਜਿਹੀ ਖਿੱਚ ਕੇ ਲਾਸਟਿਕ ਆਪਾਂ ਪਾਤੀ ਤੇ ਇੱਧਰ ਲਾਵਾਂਗੇ ਆਪਾਂ ਡੋਰੀ। ਥੋੜੀ ਜਿਹੀ ਮੈਂ ਜਗ੍ਹਾ ਛੱਡਤੀ, ਜਿਹਦੇ ਵਿੱਚ ਸੂਈ ਦੇ ਨਾਲ ਆਪਾਂ ਡੋਰੀ ਇਸ ਤਰ੍ਹਾਂ ਪਰਾ ਪਰੋ ਦਾਂਗੇ। ਇਹਦੇ ਵਿੱਚ ਪਰੋ ਕੇ ਡੋਰੀ ਆਪਣੀ ਖਿੱਚਣ ਦੇ ਇਸ ਤਰ੍ਹਾਂ ਖੁੱਲ ਜਿਆ ਕਰੂ ਤੇ ਟਾਈਟ ਹੋ ਜਿਆ ਕਰੂ, ਇਸ ਹਿਸਾਬ ਨਾਲ ਲਾਈਏ ਤੇ ਨੀਚੇ ਆਪਾਂ ਲਾਸਟਿਕ ਲਾਈਏ।
ਲਓ ਜੀ, ਇੱਕ ਚੀਜ਼ ਆਪਣੀ ਇਹ ਬਣ ਗਈ, ਇਹ ਵੀ ਮੈਂ ਤੁਹਾਨੂੰ ਬਾਅਦ ਚ ਵਰਤ ਕੇ ਦਿਖਾਉਂਗੀ। ਫਿਲਹਾਲ ਆਪਾਂ ਸਾਰੀਆਂ ਚੀਜ਼ਾਂ ਕੰਪਲੀਟ ਕਰ ਲੈਂਦੇ ਹਾਂ ਆਪਣੀਆਂ। ਲਓ ਜੀ, ਤੇ ਹੁਣ ਆਪਣੀ ਦੂਸਰੀ ਬਾਜੂ ਇੱਕ ਰਹਿ ਗਈ ਜੀ, ਆਪਾਂ ਉਹਦਾ ਵੀ ਬਣਾ ਕੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਕੁਛ। ਦੇਖੋ, ਇਸ ਤਰ੍ਹਾਂ ਹੀ ਆਪਾਂ ਇਹ ਕੱਟ ਲੈਣੀ ਹੈ, ਕਿਉਂਕਿ ਉੱਪਰਲੀ ਸਾਈਡ ਤੇ ਕਾਟ ਹੁੰਦੀ ਹੈ ਤੇ ਨੀਚੇ ਫੱਟੀ ਲੱਗੀ ਹੁੰਦੀ ਹੈ ਤੇ ਕਫ ਲੱਗੇ ਹੁੰਦੇ ਆ, ਆਪਾਂ ਉੱਥੋਂ ਵੀ ਹਟਾਤਾ। ਸੈਂਟਰ ਵਿੱਚੋਂ ਹੀ ਆਪਾਂ ਇਹ ਬਾਜੂ ਲੈਣੀ ਹੈ ਜੀ। ਆਪਾਂ ਥੋੜੀ ਜਿਹੀ ਸੀਨ ਉਧੇੜ ਲਈ, ਜਿਹੜੀ ਸਾਈਡ ਵਾਲੀ ਸੀਨ ਲੱਗੀ ਹੁੰਦੀ ਹੈ ਨਾ ਬਾਜੂ ਤੇ, ਉਹ ਵਾਲੀ ਆਪਾਂ ਥੋੜੀ ਜਿਹੀ ਉਧੇੜ ਲਈ। ਉਧੇੜ ਕੇ ਆਪਾਂ ਦੁਬਾਰਾ ਤੋਂ ਆਪਣੇ ਹਿਸਾਬ ਨਾਲ ਫੋਲਡ ਕਰ ਦਿੰਦੇ ਹਾਂ। ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਆਪਾਂ ਨੀਚੋਂ ਜਿੱਥੇ ਸੀਨ ਲੱਗੀ ਸੀ ਉੱਥੇ ਇੰਚੀ ਟੇਪ ਧਰ ਕੇ ਆਪਾਂ ਸਾਰੇ ਪਾਸੇ ਘੁਮਾ ਕੇ ਮਿਣ ਲੈਣਾ ਕਿ ਇਹ ਕਿੰਨਾ ਹੋ ਗਿਆ। ਉਸੇ ਹਿਸਾਬ ਨਾਲ ਆਪਾਂ ਇੱਕ ਟ੍ਰਾਇੰਗਲ ਪੀਸ ਕੱਟਿਆ, ਕੱਟ ਕੇ ਆਪਾਂ ਇਹਦੇ ਆਲੇ ਦੁਆਲੇ ਇਸ ਤਰ੍ਹਾਂ ਸੀਨ ਲਗਾ ਦਾਂਗੇ। ਦੇਖੋ, ਨੀਚੋਂ ਕੰਪਲੀਟ ਹੋ ਗਈ, ਸੀਨ ਲੱਗ ਗਈ ਜੀ। ਤੇ ਜਿਹੜੀ ਆਪਾਂ ਮਤਲਬ ਕਿ ਸੀਨ ਉੱਪਰੋਂ ਉਧੇੜੀ ਸੀ, ਉੱਥੋਂ ਫੋਲਡ ਕਰਤਾ ਤੇ ਉੱਪਰਲੀ ਸਾਈਡ ਤੇ ਆਪਾਂ ਲਾਵਾਂਗੇ ਜੀ ਕਫ। ਜਿਹੜਾ ਬਾਜੂ ਦਾ ਕਫ ਸੀ ਨਾ, ਆਪਾਂ ਉੱਥੋਂ ਕੱਟ ਕੇ ਦੇਖੋ, ਇੱਕ ਸਾਈਡ ਤੇ ਬਾਜੂ ਦੀ ਗੋਲਾਈ ਜਿਹੀ ਦਿੱਤੀ ਹੁੰਦੀ ਹੈ, ਸ਼ੇਪ ਬਣੀ ਹੁੰਦੀ ਹੈ, ਦੂਜੀ ਸਾਈਡ ਤੇ ਸ਼ੇਪ ਨਹੀਂ ਸੀ। ਇਹਨੂੰ ਆਪਾਂ ਜਦੋਂ ਡਬਲ ਫੋਲਡ ਕਰਤਾ, ਆਪਾਂ ਇਹਦੀ ਇਸੇ ਤਰ੍ਹਾਂ ਸ਼ੇਪ ਬਣਾ ਕੇ ਇਸੇ ਤਰ੍ਹਾਂ ਇੱਕ ਸੀਨ ਲਗਾ ਦਾਂਗੇ। ਜਿਵੇਂ ਕਫ ਤਿਆਰ ਹੋਇਆ ਹੋਇਆ ਨਾ, ਉਸੇ ਹਿਸਾਬ ਨਾਲ ਆਪਾਂ ਇਹਦੀ ਸੀਨ ਲਗਾਵਾਂਗੇ। ਸੀਨ ਮਾਰਨ ਤੋਂ ਬਾਅਦ ਆਪਾਂ ਇੱਕ ਸੈਂਟਰ ਦੇ ਵਿੱਚ ਥੋੜੀ ਜਿਹੀ ਹੁੱਕ ਟਾਈਪ ਨਾ ਇੱਕ ਆਪਾਂ ਥੋੜੀ ਜਿਹੀ ਪੱਟੀ ਬਣਾਈ ਹੈ ਜੀ, ਆਪਾਂ ਉਹ ਇਹਦੇ ਵਿੱਚ ਫਿੱਟ ਕਰਕੇ ਤੇ ਆਪਾਂ ਇਹਦੇ ਉੱਤੇ ਸੀਨ ਲਗਾਤੀ। ਦੇਖੋ, ਇਹ ਆਪਾਂ ਖੁੰਟੀ ਤੇ ਟੰਗਣ ਵਾਸਤੇ ਲਗਾਈ ਹੈ ਵੀ ਆਪਾਂ ਟੰਗ ਸਕਦੇ ਹਾਂ। ਤੇ ਦੇਖੋ, ਸੀਨ ਆਪਾਂ ਲਗਾਤੀ ਜੀ। ਹੁਣ ਆਪਾਂ ਕੀ ਕਰਨਾ, ਉੱਪਰਲੀ ਸਾਈਡ ਤੇ ਥੋੜੇ ਥੋੜੇ ਨਾ ਦੋ ਚਾਰ ਕ ਬਲ ਪਾ ਦੇਣੇ ਨੇਗੇ। ਜਿਵੇਂ ਆਪਾਂ ਸਲਵਾਰ ਦੀ ਬੈਲਟ 'ਚ ਬਲ ਪਾਉਣੇ ਨਾ, ਆਪਾਂ ਦੋ ਚਾਰ ਕ ਬਲ ਪਾ ਦਾਂਗੇ ਤਾਂ ਜੋ ਦੇਖੋ ਡਬਲ ਹੋ ਕੇ ਇਹਦੇ ਨਾਪ ਦਾ ਬਣ ਜੇ ਇਹ। ਆਪਾਂ ਇਹਦੇ ਵਿੱਚ ਫਿਕਸ ਕਰਨਾ ਇਹਨੂੰ। ਲਓ ਜੀ, ਦੋ ਤਿੰਨ ਆਪਾਂ ਬਲ ਇਹਦੇ ਵਿੱਚ ਪਾ ਦਿੱਤੇ ਆ। ਬਲ ਪਾਉਣ ਤੋਂ ਬਾਅਦ ਦੇਖੋ, ਆਪਾਂ ਸੀਨ ਨਾਲ ਉੱਤੇ ਸੀਨ ਧਰ ਕੇ ਤੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਅੰਦਰ ਨੂੰ ਵਿੱਚ ਇਹਦੇ ਪਾ ਕੇ ਨਾ ਇਹਨੂੰ ਸੀਨ ਲਗਾ ਦਾਂਗੇ। ਹੁਣ ਆਪਾਂ ਬਿਲਕੁਲ ਇਹਦੇ ਨਾਪ ਦੀ ਇਹ ਚੀਜ਼ ਬਣ ਗਈ ਤੇ ਆਪਾਂ ਇਸ ਤਰ੍ਹਾਂ ਸੀਨ ਲਗਾ ਦਾਂਗੇ। ਇਹ ਵੀ ਆਪਣੇ ਰਸੋਈ ਦੇ ਵਿੱਚ ਬਹੁਤ ਹੀ ਵਧੀਆ ਕੰਮ ਆਊਗੀ। ਇਹ ਵੀ ਮੈਂ ਤੁਹਾਨੂੰ ਦਿਖਾਉਂਗੀ ਕਿ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂ। ਲਓ ਜੀ, ਇਹ ਵੀ ਕੰਪਲੀਟ ਹੋ ਗਿਆ। ਦੇਖੋ, ਸ਼ਰਟਾਂ ਸੀ ਆਪਣੀਆਂ ਬਿਲਕੁਲ ਕੰਮ ਆ ਗਈਆਂ ਜੀ, ਨਹੀਂ ਆਪਣੇ ਵੇਸਟ ਹੀ ਪਈਆਂ ਸੀ। ਹਰ ਇੱਕ ਦੇ ਘਰੇ ਸ਼ਰਟਾਂ ਪਈਆਂ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਆਪਣੀਆਂ ਚਾਰ ਚੀਜ਼ਾਂ ਕੰਪਲੀਟ ਹੋਈਆਂ ਨੇ, ਚਾਰੇ ਮੈਂ ਤੁਹਾਨੂੰ ਵਰਤ ਕੇ ਦਿਖਾਉਂਦੀ ਹਾਂ।
ਲਓ ਜੀ, ਆਪਾਂ ਨੀਚੇ ਇਹਦੇ ਉੱਤੇ ਗੱਤਾ ਲਗਾਤਾ ਤਾਂ ਜੋ ਆਪਣੇ ਕੱਪੜੇ ਆਸਾਨੀ ਨਾਲ ਨੀਚੇ ਟਿਕ ਜਾਣਗੇ, ਦਬਾਅ ਨਹੀਂ ਪੈਂਦਾ। ਤੇ ਉੱਪਰ ਆਪਾਂ ਹੁਣ ਇਹਦੇ ਵਿੱਚ ਤੁਹਾਨੂੰ ਕੱਪੜੇ ਪਾ ਕੇ ਦਿਖਾਉਂਦੇ ਹਾਂ ਜੀ। ਕੋਈ ਵੀ ਆਪਾਂ ਹੈਂਗਰ ਲੈ ਲੈਣਾ। ਦੇਖੋ, ਇਹਨੂੰ ਹੈਂਗ ਕਰਨ ਵਾਸਤੇ ਆਪਾਂ ਇਹਨੂੰ ਅਲਮਾਰੀ ਵਿੱਚ ਵੀ ਇਸ ਤਰ੍ਹਾਂ ਹੈਂਗ ਕਰਕੇ ਰੱਖ ਸਕਦੇ ਹਾਂ ਤੇ ਆਪਾਂ ਬਿਨ ਅਲਮਾਰੀ ਤੋਂ ਵੀ ਇਹਨੂੰ ਬਾਹਰਲੀ ਸਾਈਡ ਵੀ ਕਰਕੇ ਰੱਖ ਸਕਦੇ ਹਾਂ, ਕਿਉਂਕਿ ਬਟਨ ਲੱਗੇ ਹੋਏ ਨੇ ਜੀ ਕਾਫੀ ਸਾਰੇ। ਦੇਖੋ, ਕੋਈ ਗਰਦਾ ਵਗੈਰਾ ਨਹੀਂ ਪੈਂਦਾ, ਕੋਈ ਡਸਟ ਨਹੀਂ ਪੈਂਦੀ। ਕਿਵੇਂ ਮਰਜ਼ੀ ਆਪਾਂ ਇਹਦੇ ਵਿੱਚ ਕੱਪੜੇ ਪਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ ਜੀ।
ਤੇ ਆਪਾਂ ਦੇਖੋ ਤੁਸੀਂ ਉੱਪਰ ਇਹਦੇ ਲੱਗ ਜਾਣਗੇ ਜੀ ਇਸ ਤਰ੍ਹਾਂ ਬਟਨ। ਆਪਾਂ ਆਪਣੇ ਪੁਰਾਣੇ ਦੁਪੱਟੇ ਜਾਂ ਆਪਣੇ ਸਰਦੀਆਂ ਵਾਲੇ ਕੱਪੜੇ ਜਾਂ ਗਰਮੀਆਂ ਵਾਲੇ ਕੱਪੜੇ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਲਓ ਜੀ, ਜਿਹੜਾ ਆਪਾਂ ਇਹ ਬਣਾਇਆ ਸੀ, ਦੇਖੋ ਇਹਦੇ ਵਿੱਚ ਆਪਾਂ ਛੋਟੇ ਬੱਚਿਆਂ ਦੇ ਜਿਵੇਂ ਕੱਪੜੇ ਹੁੰਦੇ ਨੇ, ਕੋਈ ਕੈਪ ਹੁੰਦੀਆਂ ਨੇ ਜਾਂ ਆਪਣੇ ਰੁਮਾਲਾਂ ਹੁੰਦੀਆਂ, ਜਰਾਬਾਂ ਹੁੰਦੀਆਂ, ਛੋਟੇ ਟਾਵਲ ਹੋ ਗਏ, ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ ਜੀ। ਆਪਾਂ ਹੁਣ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਜਿਹੜੀਆਂ ਦੂਜੀਆਂ ਚੀਜ਼ਾਂ ਬਣਾਈਆਂ ਸੀ ਉਹ ਵਾਲੀਆਂ ਆਪਾਂ ਕਿਵੇਂ ਵਰਤ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿਹੜੀ ਚੀਜ਼ ਤੁਹਾਨੂੰ ਜ਼ਿਆਦਾ ਪਸੰਦ ਆਈ। ਲਓ ਜੀ, ਆਪਾਂ ਦੇਖੋ ਬਟਨ ਵੀ ਇਹਦੇ ਉੱਤੇ ਲੱਗ ਗਏ ਤੇ ਇਸ ਤਰ੍ਹਾਂ ਆਪਣਾ ਇਹ ਵੀ ਕਵਰ ਵਧੀਆ ਬਣ ਕੇ ਤਿਆਰ ਹੋ ਗਿਆ। ਲਓ ਜੀ, ਆਪਾਂ ਜਿਹੜੀਆਂ ਇਹ ਦੋ ਚੀਜ਼ਾਂ ਬਣਾਈਆਂ ਸੀ ਇਹਦੇ ਬਾਰੇ ਦੱਸ ਦਿੰਨੇ ਆ। ਦੇਖੋ ਲਿਫਾਫੇ ਕਿੰਨੇ ਸਾਰੇ ਹੁੰਦੇ ਆ ਜੀ, ਖਲਾਰਾ ਪੈਂਦਾ ਰਹਿੰਦਾ, ਇੱਕ ਜਗ੍ਹਾ ਤੇ ਆਪਾਂ ਇਹਨੂੰ ਕਾਫੀ ਸਾਰੇ ਲਿਫਾਫੇ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਆਪਾਂ ਨੂੰ ਲਿਫਾਫਿਆਂ ਦੀ ਕੋਈ ਲੋੜ ਪੈਂਦੀ ਹੈ, ਆਪਾਂ ਆਪਣਾ ਕੱਢ ਕੇ ਇਹਨੂੰ ਵਰਤ ਸਕਦੇ ਹਾਂ ਜੀ। ਇਹ ਵੀ ਆਪਣੇ ਇੱਕ ਬਹੁਤ ਹੀ ਕੰਮ ਦੀ ਚੀਜ਼ ਬਣੀ ਹੈ। ਦੇਖੋ, ਨਹੀਂ ਤਾਂ ਰਸੋਈ ਦੇ ਵਿੱਚ ਲਿਫਾਫਿਆਂ ਦਾ ਕਿੰਨਾ ਸਾਰਾ ਖਲਾਰਾ ਪੈਂਦਾ ਰਹਿੰਦਾ ਹੈਗਾ। ਇਸੇ ਤਰ੍ਹਾਂ ਆਪਾਂ ਹੁਣ ਦਿਖਾਵਾਂਗੇ ਜੀ ਤੁਹਾਨੂੰ ਇਹ ਵਾਲੀ। ਇਹ ਵਾਲੀ ਦੇਖੋ ਜੀ ਤੁਸੀਂ, ਆਪਣੇ ਪੌਣੇ ਹੁੰਦੇ ਨੇ ਇੱਧਰ ਉੱਧਰ ਪਏ ਰਹਿੰਦੇ ਨੇਗੇ ਤੇ ਪੌਣੇ ਰੱਖਣ ਵਾਸਤੇ ਇਹ ਆਪਾਂ ਨੂੰ ਬਹੁਤ ਹੀ ਵਧੀਆ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਪੌਣੇ ਵਾਲੀ ਸਪੈਸ਼ਲ ਵੀਡੀਓ ਮੈਂ ਇੱਕ ਹੋਰ ਵੀ ਪਾਈ ਹੋਈ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਕਰਿਓ।